ਸੋ ਬਹੁਤ ਸਵਾਗਤ ਹੈ ਜੀ ਇੱਕ ਵਾਰੀ ਫੇਰ। ਸਨੇਹਾ ਮੈਮ ਸਾਡੇ ਨਾਲ ਨੇ। ਕੈਨੇਡਾ study visa ਦੀ ਰਿਐਲਿਟੀ ਕੀ ਹੈ september ਪੱਚੀ? ਕੀ ਲੋਕੇਸ਼ਨ ਮੈਟਰ ਕਰਦੀ ਹੈ? ਹੁਣ ਅਗਰ ਤੁਸੀਂ ਕੈਨੇਡਾ 'ਚ ਫਾਈਲ ਅਪਲਾਈ ਕਰਦੇ ਹੋ, ਕਿਹੜੀ ਲੋਕੇਸ਼ਨ ਤੇ ਕੀਤੀ, ਕੀ ਉਹਦਾ ਵੀ ਰਿਫਿਊਜ਼ਲ ਔਰ visa ਅਪਰੂਵਲ ਨਾਲ ਕੋਈ ਸਬੰਧ ਹੈ? ਇਹ ਸਾਰੇ ਵਿਸ਼ੇ ਤੇ ਅਹਿਮ ਗੱਲਾਂ ਸਾਡੇ ਨਾਲ ਸਾਂਝੀਆਂ ਕਰਨਗੇ ਸਨੇਹਾ ਮੈਮ, ਜਿਹੜੇ ਕਿ ਦਾ visa ਆਫਿਸ ਨੂੰ ਰਿਪਰੈਜ਼ੈਂਟ ਕਰਦੇ ਨੇ। ਸਨੇਹਾ ਮੈਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਸਾਂਝੀ ਕਰੋ।
ਸਭ ਤੋਂ ਪਹਿਲੇ ਲੋਕੇਸ਼ਨ ਨੂੰ ਲੈ ਕੇ ਆ ਕਿ ਲੋਕੇਸ਼ਨ ਮੈਟਰ ਕਰਦੀ ਹੈ ਵੀਜ਼ੇ ਲਈ। ਪ੍ਰੈਜ਼ੈਂਟ ਸਿਨੈਰੀਓ ਦੇਖੀਏ ਤਾਂ ਨੋ ਡਾਊਟ ਬਰੈਂਪਟਨ, ਟੋਰਾਂਟੋ ਸਾਈਡ, ਅਗਰ ਤੁਸੀਂ ਇਹ ਸਾਈਡ, ਵੈਨਕੂਵਰ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇਹੀ ਪਤਾ ਹੈ, ਉੱਥੇ ਜਿਹੜਾ visa success rate ਥੋੜਾ ਡਾਊਨ ਆ। ਤੁਸੀਂ ਹੋਰ ਅਲਬਰਟਾ ਜਾਂ ਕੋਈ ਹੋਰ ਸਸਕੈਚੁਅਨ, ਹੋਰ ਪ੍ਰੋਵਿੰਸ ਚ ਮੂਵ ਕਰ ਜਾਓ ਅਗਰ ਤੁਸੀਂ visa ਲੈਣਾ ਵਾ, ਕਿਉਂਕਿ ਦੇਖੋ ਉੱਥੇ ਇੱਕ ਰਸ਼ ਹੈਗਾ ਵਾ। ਸੋ ਬੈਟਰ ਆ ਕਿ ਤੁਸੀਂ ਆਪਣਾ ਪ੍ਰੋਵਿੰਸ ਚੇਂਜ ਕਰ ਲਓ। ਇਸ ਚੀਜ਼ ਦਾ ਇਫੈਕਟ ਪਏਗਾ, ਬਟ ਇਦਾਂ ਨਹੀਂ ਹੈ ਕਿ ਤੁਹਾਡਾ visa ਨਹੀਂ ਆਏਗਾ। It's all depend upon profile also. ਉਸ ਤੋਂ ਬਾਅਦ ਤੁਹਾਡੇ ਫਾਈਨੈਂਸ਼ੀਅਲਸ। ਦੇਖੋ, ਹੁਣ ਜਿਹੜਾ ਕੈਨੇਡਾ ਦਾ study visa ਇੱਕ ਆਮ ਆਦਮੀ ਦੀ ਪਾਕਟ ਦੇ ਵਿੱਚ ਨਹੀਂ ਹੈ। ਤੀਹ ਤੋਂ ਪੈਂਤੀ ਲੱਖ ਦਾ ਖਰਚਾ ਹੈ। G I C ਅਗਰ ਆਪਾਂ ਫੁੱਲ ਪੇ ਕਰ ਰਹੇ ਹਾਂ, ਫੁੱਲ fees ਪੇ ਕਰ ਰਹੇ ਹਾਂ, ਫੰਡਿੰਗ ਦਿਖਾ ਰਹੇ ਹਾਂ, ਨਾ ਨਾ ਕਰਦੇ ਹੋਏ ਇੰਨੇ ਤੁਹਾਡਾ ਕਾਸਟ ਉਸ ਚੀਜ਼ ਨੂੰ ਪੈ ਜਾਂਦੀ ਹੈ। ਸੋ ਆਮ ਬੰਦੇ ਲਈ ਇਹ ਇੰਪੋਸੀਬਲ ਹੋ ਜਾਂਦਾ ਵਾ। So it's all depend upon ਕਿ ਅਗਰ ਤਾਂ ਤੁਹਾਡਾ ਫਾਈਨੈਂਸ਼ੀਅਲ ਸਟੇਟਸ ਅੱਛਾ ਵਾ ਤਾਂ ਹੀ ਤੁਸੀਂ ਅਪਲਾਈ ਕਰੋ, ਅਦਰਵਾਈਜ਼ ਨਾ ਕਰੋ, ਕਿਉਂਕਿ ਨੋ ਡਾਊਟ ਇੱਕ ਇੱਥੇ ਹੋਰ ਬੜੀ ਕੁਐਸਚਨਿੰਗ ਹੈਗੀ ਆ, ਕਿਉਂਕਿ ਹੁਣ ਜਿਹੜੀ ਫਾਈਲ ਹੈਗੀ ਉਹ ਇੱਕ ਜਨਰਲ ਕੈਟਾਗਰੀ ਦੇ ਵਿੱਚ ਲੱਗ ਰਹੀ ਹੈ। ਸੋ ਜਨਰਲ ਕੈਟਾਗਰੀ ਦੇ ਵਿੱਚ ਕੋਈ requirement ਨਹੀਂ ਹੈਗੀ ਆ ਕਿ ਤੁਸੀਂ G I C ਫੁੱਲ ਪੇ ਕਰੋ ਜਾਂ ਫੁੱਲ fees ਫੁੱਲ ਪੇ ਕਰੋ। ਤੁਸੀਂ ਉੱਥੇ ਜਾ ਕੇ ਵੀ ਪੇ ਕਰ ਸਕਦੇ ਹੋ, ਕਿਉਂਕਿ ਇਹ S D S ਨਹੀਂ ਆ। ਬਟ ਪ੍ਰੈਜ਼ੈਂਟ ਸਿਨੈਰੀਓ ਡਿਫਰੈਂਟ ਆ, ਕੰਪੀਟੀਸ਼ਨ ਹੋ ਗਿਆ ਵਾ, ਇੱਕ Capping ਹੋ ਗਈ ਆ। ਹੁਣ ਆਬਵੀਅਸ ਆ, ਇੱਕ ਸਟੂਡੈਂਟ ਉਹ ਆ ਜਿਹਦਾ ਪ੍ਰੋਫਾਈਲ ਵੀ A plus ਆ, ਉਹਨੇ ਆਪਣੇ ਫਾਈਨੈਂਸ਼ੀਅਲਸ ਵੀ ਸਾਰੇ ਦਿਖਾਏ। ਇੱਕ ਸਟੂਡੈਂਟ ਆ ਜਿਹਦੀ ਪ੍ਰੋਫਾਈਲ ਅੱਛੀ ਆ, ਬਟ ਉਹਨੇ ਆਪਣੇ ਫਾਈਨੈਂਸ਼ੀਅਲਸ ਨਹੀਂ ਦਿਖਾਏ, ਤਾਂ ਫਰਸਟ ਪ੍ਰਾਇਓਰਟੀ ਕਿਹਨੂੰ ਮਿਲੂਗੀ? ਸੋ ਹੁਣ ਕੀ ਆ, ਕੰਪੀਟੀਸ਼ਨ ਆ, ਲਿਮਿਟਿਡ ਵੀਜ਼ਾਸ ਆ ਕਿਉਂਕਿ Capping ਕਰਕੇ। ਸੋ ਫਾਈਨੈਂਸ਼ੀਅਲਸ ਅਗਰ ਤੁਹਾਡੇ ਸਟਰੋਂਗ ਆ, ਤੁਹਾਡਾ parents the source of income strong ਆ, ਤਾਂ ਹੀ ਤੁਸੀਂ ਕੈਨੇਡਾ ਅਪਲਾਈ ਕਰੋ। Then ਆਪਾਂ ਆਉਂਦੇ ਹਾਂ ਯੂਨੀਵਰਸਿਟੀ ਔਰ ਡਿਪਲੋਮੇ ਤੇ। ਸੋ ਇਹ ਵੀ ਬਹੁਤ ਕੁਐਸਚਨਿੰਗ ਹੈਗੀ ਆ। ਮੈਂ ਆਰਟਸ ਔਰ ਕਮਰਸ ਵਾਲੇ ਸਟੂਡੈਂਟ ਨੂੰ ਸਪੈਸ਼ਲੀ ਕਹੂੰਗੀ ਕਿ ਤੁਸੀਂ ਯੂਨੀਵਰਸਿਟੀਜ਼ ਅਡਾਪਟ ਕਰੋ, ਡਿਪਲੋਮਾਸ ਨਾ ਲਓ, ਡਿਗਰੀ ਪ੍ਰੋਗਰਾਮ ਕਰੋ। ਔਰ ਅਗਰ ਤੁਸੀਂ ਨਾਨ ਮੈਡੀਕਲ, ਮੈਡੀਕਲ ਦੇ ਹੋ ਔਰ ਅਗਰ ਤੁਹਾਡੀ ਪ੍ਰੋਫਾਈਲ A plus ਹੈਗੀ ਹੈ, ਲਾਈਕ ਸੱਤਰ ਅੱਸੀ ਪਰਸੈਂਟ ਮਾਰਕਸ ਹੈਗੇ ਆ, ਤਾਂ ਹੀ ਡਿਪਲੋਮਾ ਲਓ। So it's all depend upon again and again profile to profile. ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਤੁਸੀਂ ਸਕਾਲਰਸ਼ਿਪ, ਕਿਉਂਕਿ ਬਹੁਤ ਇੱਦਾਂ ਦੇ ਸਟੂਡੈਂਟਸ ਵੀ ਹੈਗੇ ਆ ਜਿਨ੍ਹਾਂ ਦੇ ਨਾਈਨਟੀਜ਼ ਪਲੱਸ ਹੈਗੇ ਆ। ਸੋ ਜਿਹੜੇ ਸਟੂਡੈਂਟਸ ਨੱਬੇ ਪਲੱਸ ਵਾਲੇ ਆ, ਉਹਨਾਂ ਨੂੰ ਚਾਲੀ ਤੋਂ ਪੰਜਾਹ ਪਰਸੈਂਟ ਸਕਾਲਰਸ਼ਿਪ ਵੀ ਮਿਲ ਜਾਂਦੀ ਆ। ਸੋ ਘਬਰਾਉਣ ਵਾਲੀ ਗੱਲ ਨਹੀਂ ਹੈ ਕਿ ਹਰ ਚੀਜ਼ ਦਾ ਸੋਲਿਊਸ਼ਨ ਹੈਗਾ ਵਾ। Then ਉਹ ਤੋਂ ਬਾਅਦ ਡਾਕੂਮੈਂਟਸ ਦੀ ਕੀ requirement ਆ? ਤੁਹਾਡੀ ਐਲ ਓ ਏ ਪਾਲ ਚਾਹੀਦਾ। ਕਵਰਿੰਗ letter ਤੇ ਬਹੁਤ ਫੋਕਸ ਕਰੋ ਔਰ ਆਪਣੇ ਸਾਰੇ ਫਾਈਨੈਂਸ਼ੀਅਲ ਡਾਕੂਮੈਂਟਸ ਅਪਲੋਡ ਕਰੋ। ਹੁਣ ਫਾਈਲ ਇੱਕ ਜਨਰਲ ਕੈਟਾਗਰੀ ਦੀ ਆ, ਸੋ ਰਿਕੁਆਇਰਮੈਂਟਸ ਬਹੁਤ ਆ। ਮੀਨਸ ਹੁਣ ਉਹ ਪਹਿਲੇ ਵਾਂਗੂ ਨਹੀਂ, application ਫਾਰਮ ਫਿਲ ਕੀਤਾ, fees ਪੇ ਕੀਤੀ, ਜੀ ਆਈ ਸੀ ਪੇ ਕੀਤੀ ਤਾਂ visa ਲੈ ਲਿਆ। ਸੋ ਆਪਣੀ ਫਾਈਲ ਨੂੰ ਬਹੁਤ ਧਿਆਨ ਨਾਲ ਲਓ। ਇੱਕ ਚੀਜ਼ ਮੈਂ ਅਗੇਨ ਕਹਿ ਦਿੰਦੀ ਆ, ਵੀਜ਼ਾਸ ਆ ਰਹੇ ਆ ਬਟ ਪ੍ਰੋਫਾਈਲ ਮੈਟਰ ਕਰਦੀ ਆ। ਅਗਰ ਹੁਣ ਪੰਜ ਪੁਆਇੰਟ ਪੰਜ ਬੈਂਡਸ ਆ। ਇੱਕ ਹੋਰ ਕੁਐਸਚਨਿੰਗ ਆ ਲੈਂਗੁਏਜ ਟੈਸਟ ਨੂੰ ਲੈ ਕੇ ਕਿ pte ਕਰੀਏ, ielts ਕਰੀਏ, ਕੀ ਕਰੀਏ? ਸੋ ielts ਨੂੰ ਫਸਟ ਪ੍ਰੈਫਰੈਂਸ ਦਿਓ, ਵੀਜ਼ਾਸ ielts ਤੇ ਨਿਕਲ ਰਿਹਾ। ਸੋ ਮੈਂ ਇਹ ਸਾਰੀਆਂ ਚੀਜ਼ਾਂ ਆਪਣੀ ਰੋਜ਼ ਦੀ ਪ੍ਰੈਕਟਿਸ ਜਾਂ ਜਿਨ੍ਹਾਂ ਦੇ ਵੀਜ਼ਾਸ ਆ ਰਹੇ ਆ ਉੱਤੋਂ ਕਹਿ ਰਹੀ ਹਾਂ।
ਸੋ ਬਹੁਤ ਬਹੁਤ ਧੰਨਵਾਦ। ਮਾਹਰ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਕੇ ਐਕਸਪਰਟ ਨਾਲ ਗੱਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਆਨਲਾਈਨ ਆਪਣੀ ਫਾਈਲ ਮੂਵ ਕਰ ਸਕਦੇ ਹੋ। ਫੋਨ ਕਰਕੇ ਪੂਰੀ ਕਲੈਰਿਟੀ ਲਓ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.